ਜਾ ਰਹੇ ਹੋ, ਮੋਗੇ ਮੰਡੀ 'ਚ ਥਾਂ ਨਹੀਂ ਰਿਹਾ। ਇਹ ਜਿਹੜੀ ਤੁਸੀਂ ਮਿਹਨਤ ਕੀਤੀ, ਇਹ ਅਜਾਈਂ ਨਹੀਂ ਜਾਏਗੀ। ਮੈਂ ਆਪਣੇ ਸਾਰੇ ਸਾਥੀਆਂ ਨੂੰ ਇਹ ਬੇਨਤੀ ਕਰਾਂਗਾ, ਜਿਹੜਾ ਤੁਹਾਡਾ ਮਨ ਬਣਿਆ ਇੱਕ ਵੱਡਾ ਅੰਦੋਲਨ ਖੜਾ ਕਰਨ ਦਾ, ਹੁਣ ਪਿੰਡ ਪਿੰਡ ਜਾਣ ਦਾ ਸਮਾਂ ਹੈ। ਇੱਕ ਇਹ ਵੀ ਗੱਲ ਕਰੀਏ, ਸ਼ਹਿਰਾਂ ਵਾਲੇ ਭਰਾਵਾਂ ਨੂੰ ਇੱਕ ਵਾਰੀ ਫੇਰ ਜਾਈਏ। ਡਾਕਟਰ ਸਾਹਿਬ, ਮੇਰੇ ਵੱਲ ਧਿਆਨ ਦਿਓ। ਇੱਕ ਲੋੜ ਹੈ, ਇੱਕ ਮਹੀਨਾ ਇਸ ਗੱਲ ਤੇ ਲਾਈਏ, ਜਿਹੜੇ ਕਹਿੰਦੇ ਨੇ ਵੀ ਪਤਾ ਨਹੀਂ ਅਸੀਂ ਆਪਣੀ ਝੁੱਗੀ 'ਚ ਬੈਠੇ ਸੁਖੀ ਹਾਂ। ਆਹ ਦੁਕਾਨਦਾਰਾਂ ਨੂੰ ਸਾਰਿਆਂ ਨੂੰ ਕਲੀਅਰ ਕਰਨ ਲਈ ਵੀ ਤੁਹਾਡੇ ਵੱਲ ਵੀ ਕਾਰਪੋਰੇਟਸ ਆਉਣ ਵਾਲੇ ਨੇ। ਆਹ ਜਿਹੜੇ ਵੱਡੀਆਂ ਵੱਡੀਆਂ ਸੜਕਾਂ ਨਿਕਲ ਰਹੀਆਂ, ਇਹ ਤੁਹਾਡੇ ਲਈ ਨਹੀਂ ਨਿਕਲ ਰਹੀਆਂ। ਇਹਦੀ ਪਾਲਿਸੀ ਦੇ ਵਿੱਚ ਹਰ 10 ਕਿਲੋਮੀਟਰ ਦੇ ਬਾਅਦ ਇੱਕ ਵੱਡਾ ਪਰਚੇਸਿੰਗ ਸੈਂਟਰ ਹੋਏਗਾ, ਜਿੱਥੇ ਵੱਡੇ ਵੱਡੇ ਮਾਲ ਹੋਣਗੇ, ਜਿਹੜੇ ਤੁਹਾਡੀ ਦੁਕਾਨਦਾਰੀ ਨੂੰ ਖਾ ਜਾਣਗੇ। ਟੋਟਲ ਕਾਰਪੋਰੇਟਾਈਜੇਸ਼ਨ ਹੋ ਰਹੀ ਹੈ ਇਸ ਦੇਸ਼ ਦੀ, ਜਿਹੜੀ ਇੱਥੇ ਦੇ ਲੋਕ ਕਦੀ ਬਰਦਾਸ਼ਤ ਨਹੀਂ ਕਰਨਗੇ। ਔਰ ਨਾਲ ਹੀ ਇੱਥੇ ਦੀ ਪੋਲੀਟੀਕਲ ਲੀਡਰਸ਼ਿਪ, ਚਾਹੇ ਕਿਸੇ ਪਾਰਟੀ 'ਚ ਬੈਠੀ ਹੈ, ਸਪਸ਼ਟ ਕਰ ਦੇਣਾ ਚਾਹੁੰਦੇ ਹਾਂ, ਲੋਕ ਤੁਹਾਨੂੰ ਵਾਚ ਕਰਦੇ ਆ। ਤੁਸੀਂ ਸਿਰਫ ਵੋਟਾਂ ਵੇਲੇ ਲੋਕਾਂ ਕੋਲ ਆਉਂਦੇ ਹੋ, ਜਦੋਂ ਵੋਟਾਂ ਲੈ ਲੈਂਦੇ ਹੋ, ਸਿਰਫ ਅਖਬਾਰਾਂ 'ਚ ਬਿਆਨ ਦਿੰਦੇ ਹੋ। ਕਿਤੇ ਲੋਕਾਂ ਦੇ ਹੱਕਾਂ ਵਾਸਤੇ ਕਿਤੇ ਤੁਹਾਡੀ ਕੋਈ ਮੂਵਮੈਂਟ ਨਹੀਂ। ਪਾਰਲੀਮੈਂਟ ਵਿੱਚ ਤੁਸੀਂ ਹੋ, ਉੱਥੇ ਤੁਹਾਡੀ ਆਪਸੀ ਕੁੱਕੜ ਖੋਹ ਹੁੰਦੀ ਹੈ, ਲੋਕਾਂ ਦੇ ਮੁੱਦਿਆਂ ਦੀ ਕਿਤੇ ਮੂਵਮੈਂਟ ਨਹੀਂ। ਕਿਉਂ ਨਹੀਂ ਤੁਸੀਂ ਸਾਰਿਆਂ ਨੇ ਇਕੱਠੇ ਹੋ ਕੇ ਪਾਰਲੀਮੈਂਟ ਵਿੱਚ ਦਬਾਅ ਪਾਇਆ ਵੀ ਐਮਐਸਪੀ ਦੀ ਮੰਗ, ਐਮਐਸਪੀ ਦੀ ਕਾਨੂੰਨੀ ਗਰੰਟੀ ਦਿਓ? ਕਿਉਂ ਨਹੀਂ ਦਬਾਅ ਪਾਇਆ ਕਿਸਾਨਾਂ ਦਾ ਕਰਜ਼ਾ ਖਤਮ ਕਰੋ? ਕਿਸਾਨਾਂ ਦਾ ਕਰਜ਼ਾ ਜੇ ਹਰ ਸਾਲ 3 ਲੱਖ ਕਰੋੜ ਰੁਪਈਆ ਕੁਝ ਗਿਣਤੀ ਦੇ ਕਾਰਪੋਰੇਟ ਘਰਾਣਿਆਂ ਦਾ ਮਾਫ ਹੋ ਸਕਦਾ ਹੈ, ਤਾਂ ਇਸ ਦੇਸ਼ ਦੇ ਕਰੋੜਾਂ ਕਿਸਾਨਾਂ ਦਾ ਤੇ ਮਜ਼ਦੂਰਾਂ ਦਾ ਕਰਜ਼ਾ ਮਾਫ ਕਰਨ ਵਿੱਚ ਕੀ ਦਿੱਕਤ ਹੈ? ਇਹ ਨਹੀਂ ਵੀ ਸਰਕਾਰ ਕੋਲ ਪੈਸਾ ਨਹੀਂ। 40 ਲੱਖ ਕਰੋੜ ਰੁਪਈਆ ਪਿਛਲੇ 12 ਸਾਲਾਂ ਵਿੱਚ ਕਾਰਪੋਰੇਟ ਦਾ ਇਹ ਸਰਕਾਰ ਨੇ ਮਾਫ ਕੀਤਾ ਹੈ। ਤੇ ਸਾਡੇ ਜ਼ਿੰਮੇ ਕਿੰਨਾ ਹੈ? ਔਰ ਸਾਡੀ ਆਬਾਦੀ ਕਿੰਨੀ ਹੈ? ਯਾਦ ਰੱਖਿਓ, ਮੈਂ ਇੱਕ ਵਾਰਨਿੰਗ ਦਿੰਨਾ, ਵਾਰਨਿੰਗ ਇਹ ਦਿੰਨਾ ਵੀ ਜੇ ਇਹਨਾਂ ਲੋਕਾਂ ਨੇ ਮਨ ਬਣਾ ਲਿਆ।